ਅੱਜ ਨਗਰ ਕੌਂਸਲ ਫਿਲੌਰ ਵੱਲੋਂ ਟ੍ਰੈਫਿਕ ਦੀ ਸਮੱਸਿਆ ਨੂੰ ਭਾਂਪਦੇ ਹੋਏ ਅੱਜ ਨੂਰਮਹਿਲ ਰੋਡ ਫਿਲੌਰ ਵਿਖੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਰੇੜੀ ਫੜੀ ਵਾਲਿਆਂ ਤੇ ਕਾਰਵਾਈ ਕੀਤੀ ਅਤੇ ਉਹਨਾਂ ਦਾ ਸਮਾਨ ਵੀ ਚੁੱਕ ਕੇ ਨਾਲ ਲੈ ਗਏ। ਇਸ ਮੌਕੇ ਕਈ ਰੇੜੀ ਫੜੀ ਵਾਲਿਆਂ ਨੇ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਵਿਰੋਧ ਵੀ ਕੀਤਾ ਅਤੇ ਹੱਥੋਂ ਪਾਈ ਵੀ ਹੁੰਦੇ ਹੋਏ ਨਜ਼ਰ ਆਏ। ਪੁੱਛਣ ਤੇ ਸੈਕਟਰੀ ਇੰਸਪੈਕਟਰ ਨਰੇਸ਼ ਕੁਮਾਰ ਨੇ ਕਿਹਾ ਕਿ ਅਸੀਂ ਵਾਰ-ਵਾਰ ਇਹਨਾਂ ਰੇੜੀ ਫੜੀ ਵਾਲਿਆਂ ਨੂੰ ਕਹਿ ਕੇ ਜਾਂਦੇ ਹਾਂ ਕਿ ਆਪਣੀ ਦੁਕਾਨ ਤੋਂ ਬਾਹਰ ਸਮਾਨ ਨਾ ਲਗਾਓ, ਪਰ ਇਸ ਦੇ ਬਾਵਜੂਦ ਵੀ ਇਹ ਨਹੀਂ ਹਟਦੇ ਤੇ ਤੁਹਾਡੀਆਂ ਦੁਕਾਨਾਂ ਲਾਉਣ ਦੇ ਨਾਲ ਸ਼ਹਿਰ ਦੇ ਅੰਦਰ ਟ੍ਰੈਫਿਕ ਵਿੱਚ ਵਿਘਨ ਪੈਂਦਾ ਹੈ ਅਤੇ ਲੋਕਾਂ ਨੂੰ ਲੰਘਣ ਵਿੱਚ ਬੜੀ ਪਰੇਸ਼ਾਨੀ ਆਉਂਦੀ ਹੈ। ਅੱਜ ਵੀ ਸਿਰਫ ਅਸੀਂ ਇਹਨਾਂ ਦੁਕਾਨਦਾਰਾਂ ਨੂੰ ਵਾਰਨਿੰਗ ਹੀ ਦੇਣ ਆਏ ਸੀ, ਲੇਕਿਨ ਕਈ ਦੁਕਾਨਦਾਰ ਸਾਨੂੰ ਅੱਗੋਂ ਹੱਥੋਂ ਪਾਈ ਹੋ ਪਏ, ਜਿਸ ਕਰਕੇ ਸਾਨੂੰ ਇਹਨਾਂ ਦੁਕਾਨਦਾਰਾਂ ਦਾ ਸਮਾਨ ਚੁੱਕਣਾ ਪਿਆ। ਅਸੀਂ ਇਹਨਾਂ ਦੁਕਾਨਾਂ ਦਾ ਸਮਾਨ ਚੁੱਕ ਕੇ ਨਾਲ ਲੈ ਕੇ ਜਾ ਰਹੇ ਹਾਂ ਅਤੇ ਇਹਨਾਂ ਨੂੰ ਜੁਰਮਾਨਾ ਕਰਕੇ ਫਿਰ ਹੀ ਇਹਨਾਂ ਦਾ ਸਮਾਨ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਤਿੰਨ ਦਿਨ ਬਾਅਦ ਫਿਰ ਇਸੇ ਰੋਡ ਤੇ ਗੇੜਾ ਮਾਰਾਂਗੇ, ਜੇਕਰ ਕਿਸੇ ਦੁਕਾਨਦਾਰ ਨੇ ਫਿਰ ਉਸੀ ਜਗ੍ਹਾ ਤੇ ਉੱਤੇ ਆਪਣੀ ਦੁਕਾਨ ਲਗਾਈ ਤਾਂ ਫਿਰ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਉਹਨਾਂ ਨੇ ਬੈਲਡਰ ਜ਼ੋਨ ਬਾਰੇ ਗੱਲ ਕਰਦਿਆਂ ਕਿਹਾ ਕਿ ਅਸੀਂ ਸਾਰੇ ਸ਼ਹਿਰ ਫਿਲੌਰ ਅੰਦਰ ਰੇੜੀ ਫੜੀ ਵਾਲਿਆਂ ਨੂੰ ਬੈਲਡਰ ਜ਼ੋਨ ਵਿੱਚ ਵੰਡਿਆ ਹੋਇਆ ਹੈ, ਲੇਕਿਨ ਇਹ ਲੋਕ ਸਾਡੇ ਵਾਰ-ਵਾਰ ਕਹਿਣ ਤੇ ਉਸ ਜਗ੍ਹਾ ਤੇ ਨਹੀਂ ਜਾ ਰਹੇ ਅਤੇ ਟ੍ਰੈਫਿਕ ਜਾਮ ਦੀ ਸਮੱਸਿਆ ਪੈਦਾ ਕਰ ਰਹੇ ਹਨ, ਜਿਸ ਕਰਕੇ ਅਸੀਂ ਹੀ ਕਾਰਵਾਈ ਕੀਤੀ ਹੈ। ਉਨ੍ਹਾਂ ਕਿਹਾ, ਜਿਹੜੀਆਂ ਦੁਕਾਨਾਂ ਦੇ ਅੱਗੇ ਇਹ ਰੇੜੀ ਫੜੀ ਲਗਾਉਂਦੇ ਹਨ, ਉਹ ਦੁਕਾਨਦਾਰ ਇਹਨਾਂ ਤੋਂ ਮੋਟੀ ਰਕਮ ਲੈਂਦੇ ਹਨ। ਇਹ ਰੇੜੀ ਫੜੀ ਵਾਲੇ ਜਗ੍ਹਾ ਨਗਰ ਕੌਂਸਲ ਦੀ ਵਰਤਦੇ ਹਨ ਅਤੇ ਕਿਰਾਇਆ ਉਹਨਾਂ ਦੁਕਾਨਦਾਰਾਂ ਨੂੰ ਦਿੰਦੇ ਹਨ। ਸੈਕਟਰੀ ਇੰਸਪੈਕਟਰ ਨਰੇਸ਼ ਕੁਮਾਰ ਨੇ ਸਾਰੇ ਦੁਕਾਨਦਾਰਾਂ ਨੂੰ ਵਾਰਨਿੰਗ ਦੇ ਦਿੱਤੀਆਂ ਤੇ ਕਿਹਾ, ਇਹ ਸਾਰੇ ਦੁਕਾਨਦਾਰ ਆਪਣਾ ਸਮਾਨ ਆਪਣੀ ਦੁਕਾਨ ਦੇ ਅੰਦਰ ਰੱਖਣ, ਨਹੀਂ ਤੇ ਦੁਕਾਨਦਾਰਾਂ ਤੇ ਕਾਰਵਾਈ ਹੋਵੇਗੀ। ਅੱਗੇ ਨਗਰ ਕੌਂਸਲ ਵੱਲੋਂ ਮੋਟਾ ਜੁਰਮਾਨਾ ਅਤੇ ਸਮਾਨ ਵੀ ਜ਼ਬਤ ਕੀਤਾ ਜਾਵੇਗਾ।
ਨਰੇਸ਼ ਸਾਹਿਬ, ਤੁਸੀਂ ਅੱਜ ਸ਼ਹਿਰ ਫਿਲੌਰ ਵਿੱਚ ਤੁਸੀਂ ਜਿਹੜੀ ਅਕਰੋਚਮੈਂਟਾਂ ਕੀਤੀ ਹੈ ਕਿ ਦੁਕਾਨਾਂ ਵਾਲਿਆਂ ਨੇ, ਤੇ ਤੁਸੀਂ ਕਾਫੀ ਹੱਲਾਸ਼ੇਰੀਆਂ ਤੁਸੀਂ ਇਹ ਅਕਰੋਚਮੈਂਟ ਜਿਹੜੀਆਂ ਤੁਸੀਂ ਖਾਲੀ ਕਰਵਾ ਰਹੇ ਹੈਗੇ ਆ। ਮੇਰੇ ਖਿਆਲ ਨੂਰਮਹਿਲ ਰੋਡ ਤੇ ਕਾਫੀ ਸਫਾਇਆ ਤੁਸੀਂ ਕਰਤਾ ਹੈਗਾ।
ਹਾਂਜੀ।
ਤੁਹਾਡੇ ਦੱਸਣ ਅਨੁਸਾਰ ਵੀ ਇਹ ਤਿੰਨ ਚਾਰ ਦਿਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਆ। ਕੀ ਕਹਿਣਾ ਤੁਹਾਡਾ ਇਹਦੇ ਬਾਰੇ? ਤੁਸੀਂ ਕਿਉਂ ਇੰਨੇ ਹੁਣ ਮੁਸਤੈਦੀ ਨਾਲ ਕੰਮ ਕਰ ਰਹੇ ਹੋ?
ਸਰ, ਨਗਰ ਕੌਂਸਲ ਫਿਲੌਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਜਿੱਦਾਂ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਅਲੱਗ-ਅਲੱਗ ਸਪੋਟ ਲਏ ਹੋਏ ਆ, ਜਿੱਥੇ ਅਸੀਂ ਮੈਕਸਿਮਮ ਜ਼ਿਆਦਾ ਕਰੋਚਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ, ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਘਨ ਪੈ ਰਿਹਾ ਆ। ਉਸ ਵਿਘਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਟ ਖਾਲੀ ਕਰਾਏ ਆ। ਹੁਣ ਅਸੀਂ ਨੂਰਮਹਿਲ ਰੋਡ ਦਾ ਜਿਹੜਾ ਸਪੋਟ ਆ, ਇਹਨੂੰ ਅਸੀਂ ਕਾਫੀ ਬੜੀ ਪਹਿਲ ਕਦਮੀ ਨਾਲ ਖਾਲੀ ਕਰਾ ਰਹੇ ਆ। ਅੱਜ ਸਾਡਾ ਪਹਿਲਾ ਦਿਨ ਸੀਗਾ ਜਿਹਦੇ ਵਿੱਚ ਅਸੀਂ ਇਹ ਕਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ, ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ੍ਹ ਤੋਂ ਅਸੀਂ ਇਸ ਜਗ੍ਹਾ ਤੇ ਨਹੀਂ ਲਗਾਵਾਂਗੇ, ਅਸੀਂ ਇਹਨਾਂ ਨੂੰ ਇਹਨਾਂ ਦੀ ਹੱਦਬੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ ਪੂਰਾ ਕਮੇਟੀ ਵੱਲੋਂ ਇੱਕ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ, ਹਦਾਇਤ ਵੀ ਕੀਤੀ ਆ। ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ, ਜੇ ਸਾਨੂੰ ਲੱਗਿਆ ਕੋਈ ਸ਼ਰਾਰਤੀ ਅਨਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ, ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ।
ਸਰ, ਇੱਕ ਹੋਰ ਜਾਣਕਾਰੀ ਦਿਓ, ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ, ਮਾਰਕੀਟ ਵਾਲੇ ਹੈਗੇ ਆ, ਉਹ ਮੋਹਰੇ ਜਿਹੜੀਆਂ ਫੜੀਆਂ ਲਵਾਈਆਂ ਤੋਂ ਕਿਰਾਇਆ ਲੈਂਦੇ ਹੈਗੇ ਆ, ਸੌਆਂ ਤੇ ਨਹੀਂ ਹਜ਼ਾਰਾਂ ਰੁਪਈਆਂ ਵਿੱਚ ਕਿਰਾਇਆ ਲੈ ਕੇ ਮੋਹਲੇ ਪਾਸੇ ਕਰੋਜਮੈਂਟ ਕਰਾਉਂਦੇ ਆ, ਉਹਨਾਂ ਦੇ ਕੀ ਕਾਰਵਾਈ ਕਰਾ ਵਾਸਤੇ?
ਉਹਨਾਂ ਦੀਆਂ ਅਸੀਂ ਰੇੜੀਆਂ ਬਿਲਕੁਲ ਹੀ ਚੁਕਵਾ ਰਹੇ ਹਾਂ ਸਰ। ਜਿਹੜਾ ਵੈਂਡਿੰਗ ਜ਼ੋਨ ਆ, ਵੈਂਡਿੰਗ ਜ਼ੋਨ ਅਸੀਂ ਸ਼ਹਿਰ ਦਾ ਨੂਰਮਹਿਲ ਰੋਡ ਤੇ ਇੱਕ ਅਸੀਂ ਵੈਂਡਿੰਗ ਜ਼ੋਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ। ਅਸੀਂ ਇਹ ਜਿਹੜੀਆਂ ਰੇੜੀਆਂ ਆ, ਉੱਥੇ ਪਹੁੰਚਦੀਆਂ ਕਰਾਵਾਂਗੇ।